ਬਟਾਲਾ ਪੁਲਿਸ ਵੱਲੋਂ ਅਗਵਾ ਹੋਏ ਵਿਅਕਤੀਆਂ ਨੂੰ ਕੁਝ ਹੀ ਘੰਟਿਆਂ ਅੰਦਰ ਕੀਤਾ ਬਰਾਮਦ ਪੁਲਿਸ ਵੱਲੋਂ ਦੋ ਅਗਵਾ ਕਰਨ ਦੀ ਸਾਜ਼ਿਸ਼ ਕਰਨ ਵਾਲੇ ਟਰੈਵਲ ਏਜੰਟਾਂ ਨੂੰ ਕੀਤਾ ਗ੍ਰਿਫਤਾਰ ਵਿਦੇਸ਼ ਭੇਜਣ ਲਈ ਲੈ ਗਏ ਲੋਕਾਂ ਤੋਂ ਪੈਸੇ ਦਾ ਸੀ ਲੈਣ ਦੇ ਬਟਾਲਾ ਪੁਲਿਸ ਵੱਲੋਂ ਤਿੰਨ ਵਿਅਕਤੀ ਨੂੰ ਅਗਵਾ ਕਰਨ ਦੇ ਮਾਮਲੇ ਦੀ ਗੁੱਥੀ ਕੁਝ ਹੀ ਘੰਟਿਆਂ 'ਚ ਸੁਲਝਾਉਣ ਦਾ ਦਾਵਾ ਕੀਤਾ ਗਿਆ ਹੈ। ਉੱਥੇ ਹੀ ਇਸ ਮਾਮਲੇ 'ਚ ਦੋ ਦੋਸ਼ੀ ਜੋ ਟਰੈਵਲ ਏਜੰਟ ਦਾ ਕੰਮ ਕਰਦੇ ਨੇ ਤੇ ਉਹਨਾਂ ਵੱਲੋਂ ਅਗਵਾ ਕਰਨ ਦੀ ਸਾਜ਼ਿਸ਼ ਰਚੀ ਗਈ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਮਾਮਲੇ ਸਬੰਧੀ ਬਟਾਲਾ ਪੁਲਿਸ ਐਸਐਸਪੀ ਅਸ਼ਵਨੀ ਗੋਟਿਆਲ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬੀਤੇ ਕੱਲ ਉਹਨਾਂ ਦੀ ਪੁਲਿਸ ਨੂੰ ਜ਼ਿਲ੍ਹਾ ਅਮ੍ਰਿਤਸਰ ਦੇ ਰਹਿਣ ਵਾਲੇ ਤਿੰਨ ਵਿਅਕਤੀਆਂ ਦੇ ਪਰਿਵਾਰਾਂ ਵੱਲੋਂ ਸ਼ਿਕਾਇਤ ਦਿੱਤੀ ਗਈ ਸੀ ਕਿ ਉਹਨਾਂ ਦੇ ਮੈਂਬਰ ਬਟਾਲਾ ਇੱਕ ਟਰੈਵਲ ਏਜੰਟ ਰਾਜੇਸ਼ ਕੁਮਾਰ ਦੇ ਦਫਤਰ ਆਏ ਸਨ ਲੇਕਿਨ ਉਹ ਘਰ ਵਾਪਿਸ ਨਹੀਂ ਆਏ ਅਤੇ ਉਹਨਾਂ ਨੂੰ ਵਿਦੇਸ਼ ਦੇ ਕਿਸੇ ਨੰਬਰ ਤੋਂ ਫੋਨ ਆਇਆ ਕਿ ਉਹਨਾਂ ਦੇ ਮੈਂਬਰਾਂ ਨੂੰ ਅਗਵਾ ਕਰ ਲਿਆ ਗਿਆ ਹੈ ਅਤੇ 2 ਕਰੋੜ 50 ਲੱਖ ਰੁਪਏ ਦੀ ਫਰौती ਮੰਗੀ ਜਾ ਰਹੀ ਹੈ ਅਤੇ ਜਦ ਪੁਲਿਸ ਵੱਲੋਂ ਜਾਂਚ ਪੜਤਾਲ ਕੀਤੀ ਗਈ ਤਾਂ ਸ਼ਿਕਾਇਤਕਰਤਾ ਦੇ ਨਾਲ ਆਏ ਸੁਰੇਸ਼ ਕੁਮਾਰ ਤੇ ਕੁਝ ਸ਼ੱਕ ਹੋਇਆ ਤਾਂ ਪੁਲਿਸ ਵੱਲੋਂ ਉਸ ਨਾਲ ਪੁੱਛਗਿੱਛ ਕੀਤੀ ਗਈ ਤਾਂ ਸੁਰੇਸ਼ ਅਤੇ ਉਸ ਦੇ ਇੱਕ ਸਾਥੀ ਅਤੇ ਉਸ ਦੇ ਵਿਦੇਸ਼ ਬੈਠੇ بیٹے ਦੀ ਇਹ ਸਾਜ਼ਿਸ਼ ਦਾ ਖੁਲਾਸਾ ਹੋਇਆ ਅਤੇ ਜੋ ਤਿੰਨਾਂ ਵਿਅਕਤੀਆਂ ਨੂੰ ਅਗਵਾ ਕੀਤਾ ਗਿਆ ਸੀ ਉਹਨਾਂ ਨੂੰ ਪਠਾਨਕੋਟ ਦੇ ਇੱਕ ਪਿੰਡ 'ਚ ਪਹੁੰਚ ਛੁਡਵਾਇਆ ਗਿਆ ਅਤੇ ਐਸਐਸਪੀ ਨੇ ਦੱਸਿਆ ਕਿ ਇਸ ਅਗਵਾਹ ਦੀ ਸਾਜ਼ਿਸ਼ ਕਰਨ ਵਾਲੇ ਦੋਵਾਂ ਟਰੈਵਲ ਏਜੰਟਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਮੁੱਢਲੀ ਪੁੱਛਗਿੱਛ ਕੀਤੀ ਗਈ ਤਾਂ ਸਾਹਮਣੇ ਆਇਆ ਕਿ ਅਗਵਾਹ ਹੋਏ ਵੀ ਟਰੈਵਲ ਏਜੰਟ ਦਾ ਕੰਮ ਨਾਲ ਜੁੜੇ ਨੇ ਅਤੇ ਉਹਨਾਂ ਦਾ ਪੈਸਾ ਦਾ ਵੀ ਕੋਈ ਲੈਣ ਦੇਣ ਹੈ ਉੱਥੇ ਹੀ ਪੁਲਿਸ ਦਾ ਕਹਿਣਾ ਹੈ ਕਿ ਅੱਗੇ ਹੋਰ ਵੀ ਰਿਮਾਂਡ ਲੈ ਕੇ ਪੁੱਛਗਿੱਛ ਕੀਤੀ ਜਾਵੇਗੀ ਸਾਰਾ ਕੀ ਹੈ ਮਾਮਲਾ ਸੁਣੋ ਪੂਰੀ ਖਬਰ ਜੀ ਮੈਡਮ ਹਾਂ ਜੀ एक सिटी पुलिस स्टेशन में ग्यारह तरीक एक वारदात हुई सी लेकिन उदा जो रिपोर्टिंग है वो बारह तरीक यानी कल शामी सात बजे इंफॉर्मेशन मिली सी कि एक प्रभदीप सिंह रजिंदर सिंह और वसंत सिंह तीनों जो है ये अमृतसर दिहाती के रहने वाले हैं और ये आ, ये आए थे इतने एक सुरेश कुमार हैगा, ये भी अमृतसर का रहने वाला हैगा ਇਨੇ ਆਪਣਾ ਇੱਕ ਇਮੀਗ੍ਰੇਸ਼ਨ ਦਾ ਦੁਕਾਨ ਖੋਲਣੀ ਸੀ। ਉਹਨਾਂ ਦੇ ਦੁਕਾਨ ਦੀ ਓਪਨਿੰਗ ਵਾਸਤੇ ਇਹ ਤਿੰਨੋਂ ਆਏ ਸੀਗੇ 11 ਤਰੀਕ ਨੂੰ। ਲੇਕਿਨ ਇਹ 24 ਘੰਟੇ ਬਾਅਦ ਵੀ ਆਪਣੇ ਘਰ ਪਹੁੰਚੇ ਨਹੀਂ ਸੀਗੇ। ਤੋਂ ਜਦੋਂ ਇਹ ਘਰ ਨਹੀਂ ਪਹੁੰਚੇ ਤੋਂ ਫਿਰ ਇਨੇ ਜੋ ਫੈਮਿਲੀਜ਼ ਹੈਗੇ ਇਹ ਤਿੰਨਾਂ ਦੀ ਜੋ ਫੈਮਿਲੀਜ਼ ਹੈ। ਉਹਨੇ ਸੁਰੇਸ਼ ਕੁਮਾਰ ਨੂੰ ਪੁੱਛਿਆ ਕਿ ਇਧਰ ਦੀ ਸਾਡੇ ਜੋ ਘਰ ਦੇ ਮੈਂਬਰਸ ਨੇ ਉਹ ਤੁਹਾਡੇ ਕੋਲ ਆਏ ਸੀਗੇ ਲੇਕਿਨ ਹੁਣ ਤੱਕ ਵਾਪਸ ਨਹੀਂ ਆਏ। ਤੋਂ ਫਿਰ ਇਹ ਕਹਿੰਦੇ ਰਹੇ ਕਿ ਨਹੀਂ ਇੱਥੇ ਉੱਤੇ ਗਏ ਹੋਣੇ ਚੱਕਰ ਦਾਂਗੇ ਜੋ ਉਹ ਇਹ ਆਸੇ-ਪਾਸੇ ਹੋਣਗੇ। ਮੈਂ ਤੁਹਾਨੂੰ ਦੱਸ ਦਾਂਗਾ। ਤੋਂ ਲੇਕਿਨ ਥੋੜੀ ਦੇਰ ਬਾਅਦ ਆਲਮੋਸਟ ਆਰਾਊਂਡ 20 ਇਨਕੇ ਰਾਤੀ ਜੋ 11 ਤਰੀਕ ਰਾਤੀ ਨੂੰ ਇੱਕ ਕਾਲ ਆ ਜਾਂਦੀ ਹੈ ਬਾਹਰਲੇ ਨੰਬਰ ਤੋਂ ਕਿ ਇਹ ਤਿੰਨੋਂ ਜੋ ਹੈਗੇ ਇਹਨਾਂ ਨੂੰ ਅਸੀਂ ਕਿਡਨੈਪ ਕੀਤੇ ਹੈਗੇ ਆ ਔਰ ਸਾਨੂੰ ਤੁਸੀਂ 2.5 ਕਰੋੜ ਰੁਪਏ ਦੇ ਦਿਓ ਜਦੋਂ 2.5 ਕਰੋੜ ਦੇਵੋਗੇ ਤਾਂ ਫਿਰ ਤੁਹਾਡਾ ਬੰਦਾ ਵਾਪਸ ਆਊਗਾ ਨਹੀਂ ਤਾਂ ਫਿਰ ਉਹਨਾਂ ਦਾ ਲਾਸ਼ ਹੋਊਗਾ। ਇਹ ਤੋਂ ਬਾਅਦ ਵੀ ਜੋ ਫੈਮਿਲੀ ਮੈਂਬਰਸ ਨੇ ਇੰਨੇ ਸੁਰੇਸ਼ ਕੁਮਾਰ ਨਾਲ ਹੀ ਟੱਚਦੇ ਰਹੇ ਇੰਨੇ ਪੁਲਿਸ ਨੂੰ ਇਨਫੋਰਮ ਨਹੀਂ ਕੀਤਾ ਸੀ। ਫਿਰ ਫਾਈਨਲੀ ਇਹਨੇ ਥਕੇ ਹਾਰ ਕੇ ਜਦੋਂ ਉਹਨਾਂ ਨੂੰ ਕੋਈ ਉਹਦੇ ਜੇ ਸਹਾਰਾ ਨਹੀਂ ਮਿਲਿਆ ਜਾਂ ਉਹਨਾਂ ਨੂੰ ਕੋਈ ਅੱਗੇ ਦੀ ਇਨਫੋਰਮੇਸ਼ਨ ਨਹੀਂ ਮਿਲੀ ਤਾਂ ਫਿਰ ਇਹਨੇ ਬਟਾਲਾ ਪੁਲਿਸ ਨੂੰ ਇਨਫੋਰਮ ਕੀਤੀ ਕਿ ਸਾਡੇ ਘਰ ਦੇ ਜੋ ਤਿੰਨ ਮੈਂਬਰਸ ਨੇ ਇਸ ਤਰੀਕੇ ਨਾਲ ਜੋ ਮਿਸ ਹੋਏ ਹੋਏ ਨੇ ਤਾਂ ਇਹਦੇ ਇਹਦੇ ਉੱਤੇ ਇਮੀਡੀਏਟਲੀ ਐਕਟ ਕਰਦੇ ਹੋਏ ਬਟਾਲਾ ਪੁਲਿਸ ਜੋ ਸਿਟੀ ਸਬਡਿਵੀਜ਼ਨ ਸਿਟੀ ਦਾ ਜੋ ਆਪਣੀ ਟੀਮ ਹੈ ਐਸਚੂ ਸਿਟੀ ਔਰ ਡੀਐਸਪੀ ਸਿਟੀ ਉਹਨੇ ਇਮੀਡੀਏਟਲੀ ਸੁਰੇਸ਼ ਕੁਮਾਰ ਉਹਨਾਂ ਨੂੰ ਬੁਲਾਇਆ ਆਪਣੇ ਕੋਲ ਔਰ ਉਹਨਾਂ ਨਾਲ ਜਦੋਂ ਚੰਗੀ ਪਤਰ ਨਾਲ ਉਹਨਾਂ ਦੀ ਗੱਲਬਾਤ ਹੋਈ ਉਹਨਾਂ ਨਾਲ ਇਨਟਰਾਗੇਸ਼ਨ ਹੋਈ ਤਾਂ ਉਹਦੇ ਵਿੱਚ ਇਹ ਚੀਜ਼ ਸਾਹਮਣੇ ਆਈ ਕਿ ਇੱਕ ਭੂਸ਼ਣ ਸਿੰਘ ਨਾ ਦਾ ਵਿਅਕਤੀ ਉਹ ਵੀ ਆਇਆ ਸੀਗਾ ਇੱਥੇ 11 ਤਰੀਕ ਨੂੰ ਉਹ ਪਠਾਨਕੋਟ ਦਾ ਰਹਿਣ ਵਾਲਾ ਹੈਗਾ ਉਹਨੇ ਇਹਨਾਂ ਤਿੰਨਾਂ ਨੂੰ ਆਪਣੇ ਕੋਲ ਆਪਣੇ ਕੋਲ ਬਿਠਾ ਕੇ ਲੈ ਗਿਆ ਉਹ ਵੀ 11 ਤਰੀਕ ਹੀ ਲੈ ਗਿਆ ਔਰ ਕਿੱਥੇ ਲੈ ਗਿਆ ਕਿਉਂ ਲੈ ਗਿਆ ਇਹਨਾਂ ਨੂੰ ਪਤਾ ਨਹੀਂ ਸੀਗਾ ਫਿਰ ਲੇਕਿਨ ਇਹ ਬਾਅਦ ਚ ਸਾਨੂੰ ਪਤਾ ਚੱਲਿਆ ਕਿ ਇੰਨੇ ਪਹਿਹ ਲੈਣਾ ਸੀਗਾ ਇਹਨਾਂ ਤੋਂ ਉਹ ਵੀ ਹਲੇ ਤਫ਼ਤੀਸ਼ ਤੇ ਚੱਲ ਰਹੀ ਹੈਗੀ ਕਿ ਕਿਸ ਚੀਜ਼ ਦਾ ਪੈਹੇ ਹੈਗੇ ਕਿੰਨੇ ਪੈਹੇ ਨੇ ਇਹਨੇ ਆਪਣੇ ਕੋਲ ਗਰਗੜੀਚੇ ਪਿਠਾ ਕੇ ਲਿਆ ਗਿਆ ਭੂਸ਼ਣ ਸਿੰਘ ਔਰ ਮੁਕੇਰੀਆ ਦੇ ਕੋਲ ਕਿਥੇ ਇਹਨਾਂ ਨੂੰ ਛੱਡ ਦਿੱਤਾ ਇਹਨਾਂ ਦੀ ਅੱਖ ਜੇ ਪੱਟੀ ਬਨ ਕੇ ਇੱਕ ਜੋ ਖੇਤ ਦੇ ਵਿੱਚ ਇਹਨਾਂ ਨੂੰ ਛੱਡ ਕੇ ਉਹ ਪਠਾਨਕੋਟ ਵਾਪਸ ਚੱਲ ਗਿਆ ਇਹ ਲੇਕਿਨ ਇਹਦਾ ਪਿੱਛੇ ਸਾਰਾ ਜੋ ਮਾਸਟਰਮਾਈਂਡ ਸੀਗਾ ਉਹ ਭੂਸ਼ਣ ਸਿੰਘ ਦਾ ਬੇਟਾ ਹੈਗਾ ਬੀਰ ਸਿੰਘ ਉਹ ਹੁਣ ਬਾਹਰ ਬੈਠਾ ਹੋਇਆ ਉਥੋਂ ਦੀ ਇਹ ਚਲਾ ਰਿਹਾ ਸੀਗਾ ਇਨਫੈਕਟ ਇਹ ਬਾਹਰਲੀ ਨੰਬਰ ਤੋਂ ਇਹਨਾਂ ਦੇ ਜੋ ਰਜਿੰਦਰ ਸਿੰਘ ਹੈ ਵਨ ਆਫ ਦਿ ਵਿਕਟਿਮ ਜੋ ਸੀਗਾ ਉਹਦਾ ਵਾਈਫ ਨੂੰ ਹੀ ਇਨੇ ਫੋਨ ਕੀਤਾ ਸੀ ਜੋ 2.5 ਕਰੋੜ ਦੇ ਬਾਰੇ ਜਦੋਂ ਇਹਨਾਂ ਨੇ ਮੁਕੇਰੀਆ ਚ ਛੱਡ ਦਿੱਤਾ ਸੀਗਾ ਉੱਥੇ ਦੀ ਦੋ ਮੁੰਡੇ ਹੋਰ ਆਏ ਉਹ ਆ ਕੇ ਇਹਨੂੰ ਆਪਣੇ ਕੋਲ ਲੈ ਕੇ ਚਲੇ ਗਏ ਇਹਨੂੰ ਰਾਤੀ ਵਕ ਵਕ ਥਾਮ ਤੇ ਰੱਖਤਾ ਜਦੋਂ ਸਾਨੂੰ ਇਹ ਇਨਫੋਰਮੇਸ਼ਨ ਮਿਲੀ ਸੀਗੀ ਇਮੀਡੀਏਟਲੀ ਅਸੀਂ ਰੇਡ ਕੀਤਾ ਸੀਗਾ ਪਟਾਣਕੋ ਪਟਾਣਕੋਟ ਔਰ ਉਥੋਂ ਦੀ ਭੂਸ਼ਣ ਸਿੰਘ ਔਰ ਜੋ ਗੱਡੀ ਇਨੇ ਇਨਨੂੰ ਪਿਕ ਕਰਨੇ ਲਈ ਯੂਜ਼ ਕੀਤਾ tha ਉਹ ਗੱਡੀ ਦੋਵੇਂ ਜੋ ਹੈਗੇ ਰਿਕਵਰ ਹੋ ਗਏ ਨੇ ਔਰ ਭੂਸ਼ਣ ਸਿੰਘ ਦੇ ਪੁੱਛ ਵਿੱਚ ਦੇ ਵਿੱਚ ਇਸ ਚੀਜ਼ ਸਾਹਮਣੇ ਆਈ ਸੀਗੀ ਜੋ ਬੀਰ ਸਿੰਘ ਹੈ ਜੋ ਭੂਸ਼ਣ ਸਿੰਘ ਦਾ ਬੇਟਾ ਹੈ ਉਹਨੇ ਇਹ ਉਹਨੇ ਇਨਾਂ ਤੋਂ ਪਹਿ ਲੈਣੇ ਸੀਗੇ ਉਹਦੇ ਕਰਕੇ ਇਨਨੇ ਸੁਰੇਸ਼ ਕੁਮਾਰ ਦੇ ਨਾਲ ਮਿਲ ਕੇ ਇਹ ਸਾਰਾ ਸਾਜ਼ਿਸ਼ ਰਚਿਆ ਸੀਗਾ ਔਰ ਉਹਨਾਂ ਨਾਲ ਅਸੀਂ ਕਮਿਊਨੀਕੇਸ਼ਨ ਐਸਟੈਬਲਿਸ਼ ਕੀਤੇ ਕਮਿਊਨੀਕੇਸ਼ਨ ਐਸਟੈਬਲਿਸ਼ ਕਰਕੇ ਅ ਅੱਜ ਸਵੇਰੇ ਉਹਨਾਂ ਨੂੰ ਰਿਕਵਰ ਕਰਾਤੇ ਜੋ ਤਿੰਨੋਂ ਹੈਗੇ ਆ ਜੋ ਵਿਕਟਮ ਸੀਗੇ ਜੋ ਹੋਸਟੇਜ ਸੀਗੇ ਇਹਨਾਂ ਨੂੰ ਤਿੰਨਾਂ ਨੂੰ ਅਸੀਂ ਰਿਕਵਰ ਕਰ ਚੁੱਕੇ ਹੈਗੇ ਆ ਹੁਣ ਉਹ ਵਾਪਸ ਸੇਫਲੀ ਵਾਪਸ ਆ ਗਏ ਨੇ ਔਰ ਜੋ ਇਹਦੇ ਵਿੱਚ ਮੇਨ ਕਨਸਪੀਰੇਟਰਸ ਸੀਗੇ ਭੂਸ਼ਣ ਸਿੰਘ ਔਰ ਜੋ சுரேਸ਼ ਕੁਮਾਰ ਹੈ ਦੋਵਾਂ ਦੀ ਇਹਦੇ ਵਿੱਚ ਗ੍ਰਿਫਤਾਰੀ ਹੋ ਚੁੱਕੀ ਹੈ ਔਰ ਅਸੀਂ ਮਾਨਯੋਗ ਅਦਾਲਤ ਨੂੰ ਐਪਲੀਕੇਸ਼ਨ ਦਿੱਤੀ ਹੈਗੀ ਇਹਨਾਂ ਦਾ ਰਿਮਾਂਡ ਵਾਸਤੇ ਤਾਂਕਿ ਆਪਾਂ ਅੱਗੇ ਇਹਦੇ ਵਿੱਚ ਹੋਰ ਵੀ ਜੋ ਐਂਗਲਸ ਹੈਗੇ ਉਹਨਾਂ ਨੂੰ ਅਸੀਂ ਤਫ਼ਤੀਸ਼ ਕਰ ਸਕੀ ਜੀ ਹਮੇ ਪਹਿਲਾਂ ਹੀ ਨਮਸਕਾਰ ਚੁੱਕੇ ਆ ਪਹਿਲੇ ਦਿਨ ਇਹਦੇ ਉੱਤੇ ਕੋਈ ਵਾਰਦਾਤ ਨਹੀਂ ਹੈ ਜੀ ਅਭੀ ਤੱਕ ਤੋਂ ਜਿਨੇ ਵੀ ਜੋ ਵੀ ਇਹਦੇ ਵਿੱਚੋਂ ਮੁਰਜਮ ਹੈਗੇ ਕਿਸੇ ਦੇ ਉੱਤੇ ਕੋਈ ਕ੍ਰਿਮਨਲ ਕੇਸਸ ਹੈ ਨਹੀਂ ਪੈਸੇ ਦੇ ਨਾਲ ਦੇ ਵਿੱਚ ਤਾਂ ਜੀ ਅ ਪੈਸੇ ਦੀ ਹਾਲੇ ਤੱਕ ਜੋ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਹੈਗੀ ਜੀ ਉਹਦੇ ਵਿੱਚ ਤਾਂ ਇਹੀ ਆ ਰਿਹਾ ਕਿ ਇਹਨਾਂ ਦੀ ਆਪਸ ਵਿੱਚ ਪੈਸੇ ਦੇ ਲੈਣ ਦੇ ਹਾਂਜੀ ਹਾਂਜੀ ਰਾਈਟ ਥੈਂਕ ਯੂ ਵਰਨਤਾ ਦੇ ਆਪਣੇ ਹੌਂਡ ਵਿੱਚ ਡੀਪੀ ਸਾਹਿਬ ਦੀ ਹੌਂਡ ਚ ਕਾਫੀ ਨਸ਼ੇ ਨੂੰ ਠੱਲ ਪਈ ਆ ਕਿਦਾਂ ਗਾਂਦੀ ਖੋਲ ਰਹੇ ਸੀਗੇ ਜੀ ਇਹਦੇ ਵਿੱਚ ਕਾਗਜ਼ ਵਗੈਰਾ ਪੂਰੀ ਨਹੀਂ ਹੈਗੀ ਆ ਉਨੇ ਬੁਲਾਇਆ ਇਹੀ ਕਰਕੇ ਕਿ ਮੈਂ ਇੱਕੇ ਦੁਕਾਨ ਖੋਲਣੀ ਹੈਗੀ ਆ ਉਹਦੇ ਵਿੱਚ ਮੇਰੇ ਕੋਲ ਜੋ ਉਹਨਾਂ ਬੰਦਿਆਂ ਨੂੰ ਲਿਆ ਜਿਨ੍ਹਾਂ ਇਸ ਕੰਮ ਦੇ ਵਿੱਚ ਪਹਿਲੇ ਵੀ ਐਕਸਪੀਰੀਅੰਸ ਹੈਗੇ ਆ। ਹਾਂਜੀ। ਇਹ ਵੀ ਇਹ ਵੀ ਜੁੜੇ ਹੋਇਆ ਹੈ ਜੀ। ਇਹ ਵੀ ਇਹਨਾਂ ਦੇ ਆਪਣਾ ਪੱਕੀ ਆਫਿਸ ਨਹੀਂ ਹੈਗੇ ਜੋ ਇਹ ਏਜੰਟਸ ਦੇ ਨਾਲ ਜਿਵੇਂ ਐਜ਼ ਅ ਮਿਡਲਮੈਨ ਕੰਮ ਕਰਦੇ ਹੈਗੇ ਕਲਾਇੰਟਸ ਦੇ ਦਿੰਦੇ ਨੇ ਉਸ ਤਰੀਕੇ ਦਾ ਕੰਮ ਕਰਦੇ ਸੀ। ਹਾਂਜੀ ਲੈਂਦੇ ਦੀ ਗੱਲ ਉਹ ਕਿੰਨਾ ਕੁ ਲੈਂਦੇ ਨੇ ਜਿਹੜਾ ਹਲੇ ਉਹ ਵੈਰੀਫਾਈ ਕਰਨ ਵਾਲੀ ਗੱਲ ਹੈਗੇ ਜੀ। ਹਲੇ ਉਹ ਵੈਰੀਫਾਈ ਕਰਨ ਵਾਲੀ ਗੱਲ ਹੈਗੀ ਆ ਉਹ ਤੋਂ ਕਲੇਮ ਕਰਦੇ ਤੇ ਕਰੋੜਾਂ ਦੇ ਵਿੱਚ ਹੈਗੇ ਉਹ ਅਸੀਂ ਵੈਰੀਫਾਈ ਕਰ ਰਹੇ ਹਾਂ। ਹਾਂਜੀ। ਗੁਰਦਾਸਪੁਰ ਤੋਂ ਲੱਕੀ ਰਾਜਪੂਤ ਦੀ ਰਿਪੋਰਟ।